ਤੇ ਬਿਨਾ ਕਿਸੇ ਜਾਣ ਪਛਾਣ ਬਿਨਾ ਕੋਈ ਗੋਡਫਾਦਰ ਹੋਏ ਅੱਜ ਮੈਨੂੰ ਦੂਸਰੀ ਨੌਕਰੀ ਮਿਲ ਰਹੀ ਆ ਥੋੜੀ ਸਰਕਾਰ ਦੇ ਅੰਦਰ ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਧੰਨਵਾਦ ਗੁੱਡ ਲੱਕ ਥੈਂਕ ਯੂ ਸੋ ਮਚ ਇੱਧਰ ਹੱਥ ਖੜਾ ਹੋਇਆ ਸੀਗਾ ਸਸ਼ਿਕਾ ਜੀ ਸਸ਼ਿਕਾ माइक अग्रवाल मैं लहरा गागा संगरूर तो बिलोंग करती हाँ आई बीन सिलेक्टेड एज अ ऑफिसर इन एजुकेशन डिपार्टमेंट रिसेंटली मेरे हस्बैंड भी एज अ लॉ ऑफिसर ही थे अपनी सेवावान दे रहे ने। सारा रिक्रूटमेंट प्रोसेस बहुत ही फेयर एंड बहुत ही ट्रांसपेरेंट वेरी ग्रेटफुल टू द पंजाब गवर्नमेंट थैंक यू लिया जी सर ਆ ਨਾਲੀ ਵੈਰੀ ਗੁੱਡ ਆਫਟਰਨੂੰ ਸਰ ਇਟਸ ਐਨ ਆਨਰ ਟੂ ਸੀ ਯੂ ਆਪਕੋ ਆਪਣੇ ਸਾਹਮਣੇ ਦੇਖਣਾ ਬੜਾ ਅੱਛਾ ਲੱਗ ਰਿਹਾ ਹੈ ਸਰ ਮੈਂ ਫਿਰੋਜ਼ਪੁਰ ਤੋਂ ਕਰਨ ਨਾਂਗਲਾ ਐਡਵੋਕੇਟ ਹੈਗਾ ਮੈਂ ਪਿਛੇ ਤੋਂ ਤੇ ਮੈਂ ਆਪਣੀ ਵਕਾਲਤ ਕਰਦਾ ਪਿਆ ਸੀ ਤੇ 2022 ਚ ਨੋਟੀਫਿਕੇਸ਼ਨ ਨਿਕਲੀ ਤੇ ਮੇਰੀ ਵਾਈਫ ਵੀ ਸੈਂਟਰ ਗਵਰਨਮੈਂਟ ਚ ਆਫਸਰ ਹੈਗੇ ਨੇ ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਤੁਸੀਂ ਵੀ ਸਰਕਾਰੀ ਅਫਸਰ ਬਣੋ ਤੇ ਮੈਂ ਪੇਪਰ ਦਿੱਤਾ ਬਹੁਤ ਹੀ ਜ਼ਿਆਦਾ ਟਰਾਂਸਪੇਰੈਂਟ ਤੇ ਮੈਰੀਟੋਰੀਅਸ ਬੇਸਡ ਪੇਪਰ ਹੋਇਆ ਤੇ ਸਰ ਮੈਂ ਤੁਹਾਡੇ ਅਸ਼ੀਰਵਾਦ ਨਾਲ ਤੇ ਆਪਣੀ ਮੈਰਿਟ ਨਾਲ ਪੁੱਡਾ ਚੇ ਲਾਅ ਅਫਸਰ ਨਿਯੁਕਤ ਹੋਇਆ ਸਰ ਮੈਂ ਤੇ ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਪੰਜਾਬ ਗਵਰਨਮੈਂਟ ਚ ਬਹੁਤ oportunitys ਹੈਗੀਆਂ ਨੇ jobs ਦੀ ਤੇ ਤੁਸੀਂ ਆਪਣੀ ਮਿਹਨਤ ਨਾਲ ਕੰਮ ਕਰੋ ਤੇ ਮਿਹਨਤ ਨਾਲ ਤੁਸੀਂ ਆਪਣੀ ਪੰਜਾਬ ਦੀ ਤਰੱਕੀ ਤੇ ਯੋਗਦਾਨ ਦਿਓ ਥੈਂਕ ਯੂ ਸਰ ਬਹੁਤ-ਬਹੁਤ ਸ਼ੁਕਰੀਆ ਜੀ ਕੋਈ ਇੱਕ ਹੋਰ ਕੈਂਡੀਡੇਟਸ ਇੱਧਰ ਵੀ ਹੈਗੇ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਮੈਂ ਵੀਰ ਕਰਰਾਂ ਆ ਇਧਰ ਮਾਲੀ ਤੋਂ ਹੀ ਬਿਲੋਂਗ ਕਰਦਾ ਮੇਰੇ ਮਦਰ ਕਮਲਜੀਤ ਕੌਰ ਸੀਗੇ ਉਹ ਮਾਜਰੀ ਬਲੌਗ ਦੇ ਐਟਟੀਟੀ ਟੀਚਰ ਸੀਗੇ ਤੇ ਡਿਸਟ੍ਰਿਕਟ ਕੋਆਰਡੀਨੇਟਰ ਵੀ ਸੀਗੇ 23 ਦੇ ਵਿੱਚ ਉਹਨਾਂ ਦੀ ਸਡਨ ਡੈਥ ਹੋਣ ਦੇ ਕਰਕੇ ਮੈਨੂੰ ਓਪਰਚ्युनिटी ਮਿਲੀ ਹੈ ਪ੍ਰੈਵਲੀਨ ਸਪੋਰਟ ਕਰਨ ਵਾਸਤੇ ਇਹ ਜੌਬ ਲੈ ਰਿਹਾ ਹਾਂ ਅੱਛਾ ਹਾਂ ਕੰਪੈਸ਼ਨ ਨਿਕਲਦਾ ਇੱਕ ਇਧਰੋਂ ਇੱਧਰ ਦੇ ਦਿਓ ਇੱਕ ਮਾਈਕ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਰ ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਆਂ। ਅੱਛਾ ਜੀ ਮੈਂ ਮੈਨੂੰ ਦੱਸ ਦਿਆ ਧੂਰੀ ਸ਼ਹਿਰ। ਤੇ ਮੈਂ ਵੀ ਉੱਥੇ ਹੀ ਬਿਲੋਂਗ ਕਰਦੀ ਆਂ। ਹਾਂ ਜੀ। ਸਰ ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ MP ਦੀਆਂ ਵੋਟਾਂ 'ਚ ਖੜੇ ਹੋਏ ਸੀ। ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾ ਪੋਲਿੰਗ ਬੂਥ ਤੇ ਜਾਓ ਮੈ ਸਰ ਨੂੰ ਵੋਟ ਪਾਣੀ ਹੈ ਅੱਛਾ ਹਾਂਜੀ ਕਿੰਨੀ ਮੇਰੀ ਕੰਡੀਸ਼ਨ ਸੀਰੀਅਸ ਸੀਗੀ ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ ਤੇ ਪਹਿਲਾਂ ਲੈ ਕੇ ਗਏ ਬਹੁਤ ਧੰਨਵਾਦ ਸਰ ਤੁਹਾਡਾ ਹੀ ਮੇਰੀ ਦੂਸਰੀ ਨੌਕਰੀ ਹੈ ਜੀ ਅੱਛਾ ਹਾਂਜੀ ਸਰ ਇੱਕ ਛੋਟੇ ਕਰਨਾ ਚਾਹਨੀ ਆ ਮੈਂ ਪਹਿਲਾਂ ਵੀ ਜਿਹੜੇ ਆਪਾਂ ਕਹਿ ਦਿੰਦੇ ਆ ਨਾ ਖਾਲ ਪੱਕੇ ਕਰਨ ਵਾਲੇ ਮੈਕਮੇ ਚੋਂ ਬਿਲੋਂਗ ਕਰਦੀ ਆ ਸਰ ਜਦੋਂ ਅਸੀਂ ਜੋਬ ਤੇ ਆਏ ਸੀ ਅਸੀਂ ਡੀਸੈਂਟ ਮਤਲਬ ਸਾਨੂੰ ਨਹੀਂ ਪਤਾ ਸੀ ਕਿ ਇੱਕ ਕਾਰਪੋਰੇਸ਼ਨ ਹੁੰਦੀ ਹੈ ਇੱਕ ਡਿਪਾਰਟਮੈਂਟ ਹੁੰਦਾ ਹੈ ਪਤਾ ਨਹੀਂ ਕਿਉਂ ਫਰਕ ਕੀਤਾ ਜਾਂਦਾ ਹੈਗਾ ਕਹਿ ਦਿੰਦੇ ਆ ਕਿ ਤੁਸੀਂ ਕਾਰਪੋਰੇਸ਼ਨ ਤੋਂ ਤੁਹਾਨੂੰ ਅਹ ਥੋੜਾ ਪ੍ਰੋਬੇਸ਼ਨ ਨਹੀਂ ਕੰਸੀਡਰ ਹੋਊਗਾ ਜਾਂ ਤੁਸੀਂ ਤੁਹਾਨੂੰ ਖਜ਼ਾਨੇ ਚੋਂ ਨਹੀਂ ਸੈਲਰੀ ਆਉਂਦੀ ਪਤਾ ਨਹੀਂ ਸਾਨੂੰ ਸਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਹੈ ਸਾਨੂੰ ਤਾਂ ਚਾਹੇ ਕਿ ਤੂੰ ਮਰਜੀ ਆਵੇ ਪੰਜਾਬ ਸਰਕਾਰ ਦੇ ਰਹੀ ਹੈਗੀ ਸਾਨੂੰ ਪਤਾ ਨਹੀਂ ਜਿੱਦਾਂ ਸਰ ਹੁਣ ਅਸੀਂ ਆਪਣਾ ਪ੍ਰੋਬੇਸ਼ਨ ਪੂਰਾ ਕਰ ਲਿਆ ਜੀ ਪ੍ਰੋਬੇਸ਼ਨ ਸਾਡਾ ਪੂਰਾ ਹੋ ਗਿਆ ਸਰ ਅ ਪ੍ਰਾਣੀ ਜੋਬ ਚ ਤਾਂ ਅਸੀਂ ਕੈਂਡੀਡੇਟਸ ਨੇਗੇ ਨਹੀਂ ਸੈਲਰੀ ਹੁਣ ਮਿਲਦੀ ਹੈ ਸੈਲਰੀ ਮਿਲਦੀ ਹੈ ਸਰ ਸੈਲਰੀ ਪੂਰੇ ਟਾਈਮ ਤੇ ਮਿਲਦੀ ਹੈ ਨੋਟ ਨੋਟ ਅਸਲੀ ਨੇ ਨਾ ਹਾਂ ਜੀ ਸਰ ਚਲੋ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸਰ ਨੌਕਰੀ ਬਹੁਤ ਵਧੀਆ ਚੱਲ ਰਹੀ ਹੈ ਪਹਿਲਾਂ ਟਾਈਮ ਸੀਗਾ ਮੈਂ ਸੁਣਿਆ ਆਪਣੇ ਆਨ ਤੋਂ ਪਹਿਲਾਂ ਕਿ ਕਿਸਾਨਾਂ ਨੂੰ ਹੜ੍ਹ ਕੱਢਣੇ ਪੈਂਦੇ ਸੀ ਹੁਣ ਅਸੀਂ ਉਹਨਾਂ ਤੱਕ ਜਾ ਰਹੇ ਹਾਂ ਕਿ ਤੁਹਾਡਾ ਕੋਈ ਕੰਮ ਰਹਿੰਦਾ ਤਾਂ ਸਾਨੂੰ ਦੱਸੋ ਸਾਰੇ ਕਿਸਾਨਾਂ ਦਾ ਕੰਮ ਹੋ ਗਿਆ ਸਾਰੇ ਇੰਨੇ ਖੁਸ਼ ਨੇ ਸਾਰਿਆਂ ਦੇ ਖੇਤਾਂ ਤੇ ਹੁਣ ਨਹਿਰੀ ਪਾਣੀ ਪਹੁੰਚ ਰਿਹਾ ਜੀ ਹਾਂ ਬਹੁਤ ਜਿਆਦਾ ਖੁਸ਼ ਨੇ ਕਿਸਾਨ ਸਾਡੀ ਸਰਕਾਰਾਂ ਸਾਰੇ ਸਾਡਾ ਧੰਨਵਾਦ ਕਰਕੇ ਜਾਂਦੇ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਮਤਲਬ ਸਾਡੇ ਕੋਲੇ ਆਉਂਦੇ ਨੇਗੇ ਕਿਸਾਨ ਤੇ ਉਹ ਸਾਨੂੰ ਆ ਕੇ ਕਹਿੰਦੇ ਨੇ ਵੀ ਤੁਹਾਡਾ ਸਾਡਾ ਕੰਮ ਹੋ ਗਿਆ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਸਰ ਗੁੱਡ ਲੱਕ ਗੁੱਡ ਲੱਕ ਥੈਂਕ ਥੈਂਕਿਊ ਜੀ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਦਿਲੋਂ ਗੱਲਾਂ ਕੀਤੀਆਂ ਨੇ ਦਿਲ ਸੇ ਨਿਕਲੀ ਬਾਤ ਅਸਰ ਰੱਖਦੀ ਹੈ ਪਰ ਨਹੀਂ ਤਾਕਤ 에 ਪਰਵਾਜ਼ ਮਗਰ ਰੱਖਦੀ ਹੈ ਮਤਲਬ ਪਰ ਨਹੀਂ ਹੁੰਦੇ ਪਰ ਉਡਣ ਦੀ ਤਾਕਤ ਰੱਖਦੀ ਹੈ ਤੁਸੀਂ ਸਾਰਿਆਂ ਨੇ ਬਹੁਤ ਦਿਲੋਂ ਗੱਲਾਂ ਕੀਤੀਆਂ ਨੇ ਹੋਰ ਵੀ ਬਹੁਤ ਸਾਰੇ ਹੱਥ ਉੱਠੇ ਸੀਗੇ ਪਰ ਮੈਨੂੰ ਲੱਗਦਾ ਸਾਰਿਆਂ ਨੂੰ ਇੰਤਜ਼ਾਰ ਹੋਣਾ ਗਿਆ ਸੀ ਸੀਐਮ ਸਾਹਿਬ ਦੇ ਜਿਹੜੇ ਲਫ਼ਜ਼ ਨੇ ਜਿਹੜੀ ਉਹਨਾਂ ਦੀ ਹੌਸਲਾ ਫਜ਼ਾਈ ਦੀਆਂ ਗੱਲਾਂ ਨੇ ਉਹ ਸੁਣੀਏ ਸੋ ਮੈਂ ਸੱਦਾ ਦੰਨਾ ਜੀ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਹਾਡੇ ਸਾਰਿਆਂ ਦੇ ਖੂਬ ਰੂਪ ਹੋਣ ਮੁੱਖ ਮੰਤਰੀ ਸਾਹਿਬ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅੱਜ ਜਿਹੜੇ 271 ਪੰਜਾਬ ਦੇ ਜੰਮੇ ਜਾਏ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਮੰਤਰੀ ਸਹਿਬਾਨ ਮੇਰੀ ਕੈਬਨਿਟ ਦੇ ਹਰਜੋਤ ਬੈਂਜੀ ਡਾਕਟਰ ਰਵਜੋਤ ਜੀ ਸਾਡੇ ਤੇਜਵੀਰ ਜੀ ਜਿਹੜੇ ਸੈਕਟਰੀ ਨੇ এডਿਕੇਸ਼ਨ ਦੇ ਸੈਕਟਰੀ ਅਨੰਤਾ ਜੀ ਸੋ মিডিਆ ਸਾਰਾ ਚੰਡੀਗੜ੍ਹ ਦਾ ਜਿੰਨਾ ਵੀ ਇੱਥੇ ਆਇਆ ਤੁਹਾਡੇ دوست ਮਿੱਤਰ ਦੋ ਜਿੰਨੇ ਵੀ ਬਾਹਰ ਵੀ ਖੜੇ ਨੇ ਬਹੁਤ ਸਾਰੇ ਲੋਕ ਤੋਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ ਤੇ ਅੱਜ 55201 ਨੌਕਰੀਆਂ ਹੋ ਗਈਆਂ ਜੀ ਅੱਜ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਹੈ ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਜਰਨੈਲ ਦਾ ਹੁੰਦਾ ਪੜਾਈਆਂ ਤੁਸੀਂ ਕੀਤੀਆਂ ਮਿਹਨਤ ਤਾਂ ਤੁਸੀਂ ਕੀਤੀ ਹੈ ਮੇਰੇ ਤੋਂ ਇਹ ਨਾ ਲੱਗੀ ਜਾਂਦਾ ਤਾਂ ਤੁਹਾਨੂੰ ਬਹੁਤ-ਬਹੁਤ ਇਸ ਗਲਤੀਆਂ ਬਧਾਈਆਂ ਕਿ ਤੁਸੀਂ ਪੜ੍ਹੇ ਹੋਰ ਪੜ੍ਹੋ ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ ਹੋਰ ਅੱਗੇ ਜਾਓ ਪੰਜਾਬ ਦਾ ਨਾਮ ਰੌਸ਼ਨ ਕਰੋ ਜਿਹੜੀ ਕੁਰਸੀ ਤੇ ਬੈਠ ਗਏ ਜਿਹੜਾ ਪੈਨ ਤੁਹਾਨੂੰ ਮਿਲ ਗਿਆ ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ ਕੋਈ ਪਤਾ ਨਹੀਂ ਕਿਤ ਕਿਹੜੀ ਦੁਆ ਕੀ ਦੇ ਕਿੱਥੇ ਲੱਗ ਜੇ ਕਿਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੋ ਜਲੇ ਜਾਣੀਆਂ ਨੇ ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾਹ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਉਦੇ ਚ ਸੋ ਮੈਂ ਦੇਖ ਰਿਹਾ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਕਿੱਥੇ ਨਹੀਂ ਮਿਲਣੀ ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ ਆਪਣੇ ਕੋਲ ਪੈਸੇ ਨਹੀਂ ਹੈਗੇ ਹੁਣ ਸਰਕਾਰੀ ਨੌਕਰੀ ਪੜਾਈ ਤੇ ਹੀ ਮਿਲਦੀ ਹੈ ਮੈਰਿਟ ਤੇ ਬੇਸ ਤੇ ਮਿਲਦੀ ਹੈ ਪੜੋ ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ 55201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿਸੇ ਨੂੰ ਕੋਈ 1 ਰੁਪਇਆ ਦੇਣਾ ਪਿਆ ਕਿਸੇ ਨੂੰ ਕੋਈ ਸ਼ਿਫਾਰਿਸ਼ ਲਾਉਣੀ ਪਈ ਨਹੀਂ ਸੋ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਡਿਪਾਰਟਮੈਂਟ ਨੇ ਅੱਜ ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ। ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ। ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ। ਇੱਥੇ ਹਰੇਕ ਬੰਦਾ ਆਉਂਦਾ। ਕਿਸੇ ਦਾ ਰੋਲ ਥੋੜਾ ਜਿਹਾ ਘੱਟ ਹੁੰਦਾ। ਕਿਸੇ ਦਾ ਵੱਧ ਹੁੰਦਾ। ਪਰ ਆਪਣਾ ਰੋਜ਼ ਰੂਰ ਨਿਭਾ ਕੇ ਜਾਓ। ਕੋਲ ਇਸ ਤਰੀਕੇ ਨਾਲ ਨਭਾਓ। ਕਿਪਾ ਮੈਂ ਇੱਕ ਮਿੰਟ ਦਾ ਰੋਲ ਹੋਵੇ ਯਾਦ ਰੱਖਿਆ ਜਾਵੇ ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੋਗ ਸੀਗਾ ਇਤਨਾ ਸਨਾਟਾ ਕਿਉਂ ਹੈ ਭਾਈ بس ਉਹੀ ਯਾਦ ਰੱਖਿਆ ਗਿਆ ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ ਚ ਡਾਇਲੋਗ ਹੋਣ ਉਹ ਤਾਂ ਇੱਕ ਡਾਇਲੋਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ ਹੈ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ education ਚੋਂ ਆਪਕਾਰੇ ਚੋਂ ਜਿੱਥੇ-ਜਿੱਥੇ ਵੀ ਮੌਕਾ ਮਿਲਦਾ ਹੈ ਆਪਣੇ ਵੱਲੋਂ ਬੈਸਟ ਕਰੋ ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਨ ਲੈ ਜਾਏ ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮੰਜ਼ਲੇ ਮਿਲ ਜਾਣ ਮੈਂ ਕਿਹਾ ਬਹੁਤ ਸਿਆਣਿਆ ਨਹੀਂ ਹੈਗਾ ਤੁਸੀਂ ਮੈਂ ਤੁਮ ਵੱਧ ਪੜੇ ਲਿਖੇ ਹੋਵੋਗੇ ਪਰ ਮੈਨੂੰ ਇੰਨਾ ਪਤਾ ਹੈ ਮੇਰੇ ਤਜਰਬਾ ਕਾਫੀ ਹੈ ਮੇਰਾ ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ ਕੰਮ ਨੂੰ ਦ੍ਰਿੜਤਾ ਨਾਲ ਕਰੋਗੇ ਕੰਮ ਨੂੰ ਜਜ਼ਬੇ ਨਾਲ ਕਰੋਗੇ ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ ਹੋਰ ਅੱਗੇ ਜਾਣਾ ਮੈਂ ਤੁਹਾਡੇ ਸਾਹਮਣੇ ਖੜਾ ਮੇਰਾ ਕੋਈ ਦਾਦਾ ਮੇਰਾ ਕੋਈ ਮਾਮਾ ਮੇਰਾ ਕੋਈ ਚਾਚਾ ਨਾ ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ ਅਚਾਨਕ ਜਜ਼ਬਾ ਹੋ ਗਿਆ ਯਾਰ ਕੁਝ ਕਰਨਾ ਦੇਸ਼ ਵਾਸਤੇ ਪੰਜਾਬ ਵਾਸਤੇ ਕੁਝ ਕਰਨਾ ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ ਪੰਜ ਸਾਲ ਇਹਨਾਂ ਨੂੰ ਪੰਜ ਸਾਲ ਉਹਨਾਂ ਨੂੰ ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ ਚਲ ਫੇਰ ਦਵਾਰੇ ਉਹਨਾਂ ਨੂੰ ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਕੋਈ ਰਾਹ ਹੀ ਹੈ ਨਹੀਂ ਵਿਵਾਰੀ ਹੋਈ ਆਪਣੀ ਹੋ ਗਈ ਹੁਣ ਸਾਸੀ ਵੀ ਕਾਗਜ਼ ਭਰਤੇ ਫਿਰ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ ਹੁਣ ਘੁੰਮਦੇ ਫਿਰਦੇ ਨੇ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਕੌਣ ਆ ਗਿਆ 13 ਤਾਂ ਸਾਡੇ ਚ ਡਾਕਟਰ ਨੇ ਜੀ ਮਟੀਰੀਅਲ ਨਹੀਂ ਹੈਗਾ ਸਾਡੇ ਕੋਲ 13 ਡਾਕਟਰ ਨੇ ਸਾਡੇ ਕੋਲ 7 ਵਕੀਲ ਨੇ ਸਾਡੇ ਕੋਲ ਇਦੋਂ ਪੜ੍ਹੇ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ ਉਹਨਾਂ ਦੇ ਮੁੰਡੇ ਹੀ ਉਹਦਾ ਭਤੀਜਾ ਉਹਦਾ ਸਾਲਾ ਉਹਦਾ ਜੀਜਾ ਆਹੇ ਚਲੀ ਜਾਂਦਾ ਸੀ ਮਤਲਬ ਨੰਬਰਦਾਰੀਆਂ ਬਣਾ ਲੀਆਂ ਸੀਗੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਮਿਹਨਤ ਦਾ ਟਾਈਮ ਆ ਗਿਆ ਸਕਿੱਲ ਦਾ ਟਾਈਮ ਆ ਗਿਆ ਸਿੱਖੋ ਹੋਰ ਸਿੱਖੋ ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਉਹਨਾ ਤਿੱਖਾ ਹੋਊਗਾ ਸਿੱਕੇ ਹੋਰ ਉੱਪਰ ਬਣੋ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਆਈਐਸ ਬਣੋ ਆਈਪੀਐਸ ਬਣੋ ਵੱਡੇ ਵੱਡੇ ਅਹੁਦਿਆਂ ਤੇ ਬੈਠੋ ਖੁਸ਼ੀ ਹੋਊਗੀ ਪੰਜਾਬ ਦੇ ਕਿੰਨੇ ਆਈਐਸ ਕਿੰਨੇ ਹੈ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ ਨੀਟ ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ ਆਈਆਈਟੀ ਜਾਣਗੇ ਜੀ 10 10 20 20 50 50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਪਹਿਲਾਂ ਸਰਕਾਰੀ ਸਕੂਲ ਕੀ ਸੀਗੇ ਦਲੀਆ ਖਾਨ ਵਾਲੀਆਂ ਬਿਲਡਿੰਗਾਂ ਮਿਡ-ਡੇ ਮੀਲ ਚ ਦੜੀਆ ਮਿਲ ਜਾਂਦਾ ਸੀ ਕਰਹੀਂ ਕਰੋ ਸਕੂਲ ਸਕੂਲਾਂ ਕਰੋ ਬਸ ਇਹਨਾਂ ਨੇ ਸੋਚਿਆ ਨਹੀਂ ਸਾਡੇ ਜਵਾਬਾਂ ਬਾਰੇ ਤੋਂ ਅਸੀਂ ਹਰ ਰੋ ਸੋਚਦੇ ਆ ਆ 271 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ ਉਹ ਵੀ ਦੇ ਦਿੰਦਾ ਤੁਹਾਨੂੰ ਮੈਂ ਕਿਉਂ ਆਇਆ ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਆ ਕਿ ਮੇਰੇ 271 ਮੇਰੇ ਪਰਿਵਾਰ ਚ ਹੋਰ ਵਾਦਾ ਹੋ ਰਿਹਾ ਮੈਂ ਆਪ ਜਾਊਂਗਾ ਨੀਤਾ ਖੰਦੇਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ ਤੁਹਾਡੇ ਲੈਵਲ ਦਾ ਨਹੀਂ ਮੈਂ ਕਿਹਾ ਚਾਏ ਮੂਰੇ ਮੇਰੇ 50 ਬੰਦੇ ਬਿਠਾ ਦਿਓ ਮੈਨੂੰ ਲੈਵਲ ਲੂਵਲ ਨਹੀਂ ਪਤਾ ਮਨ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਧੜੜ ਕੇ ਮਤਲਬ ਇਹਦਾ ਇਹ ਹੈ ਕਿ ਘੜਾ ਭਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ ਔਰ ਜਿੰਨਾ ਪਰ ਕੇ ਸਰ ਤੇ ਤਰਿਆ ਉਹ ਪੈਰ ਤਰਨ ਡਰ ਡਰ ਕੇ ਕਿਤੇ ਕੜਾ ਡਿੱਗ ਨਾ ਪਵੇ ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਕੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ ਪੈਰ ਡਰ ਡਰ ਕੇ ਤਰਨੇ ਪੈਣਗੇ ਬਹੁਤ ਤਿਲਕਣ ਰਸਤਾ ਹੈ ਕਹਿੰਦਾ ਮੈਂ ਅੰਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਤੱਕੇ ਦੇਣ ਵਾਲੇ ਬਹੁਤ ਨੇ ਇੱਥੇ ਤੁਹਾਨੂੰ ਥੱਲੇ ਲਾਉਣ ਵਾਲੇ ਤੁਹਾਡੀ ਬੇਇਤਿਆਮ ਕਰਨ ਵਾਲੇ ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ ਬਸ ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰਨਾ ਕਰਦੇ ਰਹੋ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਮਾਈ ਦੇ ਲਾਲ ਚ ਹਿੰਮਤ ਨਹੀਂ ਕਿ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਦੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਇਨੇ ਪਿਆਰ ਨਾਲ ਸੁਣਿਆ ਬਹੁਤ ਬਹੁਤ ਇਨਕਲਾਬ ਜਿੰਦਾਬਾਦ ਬੰਦੇ ਸਰ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਹੌਸਲੇ ਵਾਲੀਆਂ ਬਹੁਤ ਵਧੀਆ ਗੱਲਾਂ ਦੇ ਨਾਲ ਤੁਸੀਂ ਨਵ ਨਿਯੁਕਤ ਉਮੀਦਵਾਰਾਂ ਦੇ ਵਿੱਚ ਹੌਸਲਾ ਭਰਿਆ ਹੈਗਾ ਜੀ ਉਮੀਦ ਕਰਦੇ ਆ ਕਿ ਆਪੋ ਆਪਣੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਨਾਲ ਤੁਸੀਂ ਸਾਰੇ ਨਿਭਾਓਗੇ ਤੇ ਹੁਣ ਸੀਐਮ ਸਾਹਿਬ ਦੇ ਹੱਥੋਂ ਕੁਝ ਕੈਂਡੀਡੇਟਸ ਨੂੰ ਅਸੀਂ ਨਿਯੁਕਤੀ ਪੱਤਰ ਦੇਣੇ ਹੈਗੇ ਨੇ ਮੈਂ ਨਾਮ ਬੋਲਦਾ ਹੈਗਾ ਆ ਕਾਈਂਡਲੀ ਸਟੇਜ ਤੇ ਦਰਵਾਣ ਦੀ ਕਿਰਪਾਲਤਾ ਕੀਤੀ ਜਾਵੇ ਸਭ ਤੋਂ ਪਹਿਲਾਂ ਜੀ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਤੋਂ ਬਾਅਦ ਪ੍ਰਿਆ ਗਰਗ ਪ੍ਰਿਆ ਗਰਗ ਤੋਂ ਬਾਅਦ ਅਮਨਦੀਪ ਕੌਰ ਅਮਨਦੀਪ ਕੌਰ ਤੋਂ ਬਾਅਦ ਅਮਨਜੋਤ ਸਿੰਘ ਅਮਨਜੋਤ ਤੋਂ ਬਾਅਦ ਰਸ਼ੀਦ ਬਜਾਜ ਇਸ ਤੋਂ ਬਾਅਦ ਪੂਡਾ ਦੇ ਵਿੱਚ ਨੇ ਜੀ ਕਰਨ 나ਗਲਾ ਸਕੂਲ এডਿਕੇਸ਼ਨ ਦੇ ਉਮੀਦਵਾਰ ਨੇ ਅਕ੍ਰਿਤੀ ਅਗਰਵਾਲ ਇਨਾਂ ਤੋਂ ਬਾਅਦ ਗਗਨਪ੍ਰੀਤ ਕੌਰ ਇਨਾਂ ਤੋਂ ਬਾਅਦ ਹਿਮਾਂਸ਼ੂ ਹਿਮਾਂਸ਼ੂ ਤੋਂ ਬਾਅਦ ਰਵਲਿਕ ਕੌਰ ਹੋਮ ਡਿਪਾਰਟਮੈਂਟ ਦੇ ਵਿੱਚ ਗ੍ਰਹਿ ਵਿਭਾਗ ਦੇ ਦੋ ਕੈਂਡੀਡੇਟ ਨੇ ਜੀ ਨੈਂਸੀ ਮਿੱਤਲ ਅਤੇ ਆਨੰਦਿਤਾ ਸਿੰਘੀ ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਆਪਣੇ ਲੈਟਰ ਲੈ ਕੇ ਸਟੇਜ ਦੇ ਅੱਗੇ ਆ ਜਾਣ ਅਸੀਂ ਇੱਕ ਗਰੁੱਪ ਫੋਟੋ ਕਰਾਂਗੇ ਸਕੂਲ ਐਜੂਕੇਸ਼ਨ ਦੇ ਡਾਇਰੈਕਟਰ ਸਾਹਿਬ ਵੀ ਕਾਈਂਡਲੀ ਸਟੇਜ ਤੇ ਆ ਜਾਣ ਅਦੋਬੇਬਨ ਕੰਪਲੀਟਲੀ ਕੈਂਡੀਡੇਟ ਆਪ ਕੋ ਆਪਣੀਆਂ ਸੀਟਾਂ ਤੇ ਬੈਠੇ ਰਹਿਣ ਜੀ ਬਾਕੀ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਇੱਥੋਂ ਹੀ ਲੈਟਰ ਦਵਾਂਗੇ ਸਵਾਗਤ ਹੈ ਜੀ ਮੈਡਮ ਅਨੰਦਤਾ ਮਿੱਤਰਾ ਸਕੂਲ ਸਿੱਖਿਆ ਦੇ ਸਕੱਤਰ ਨੇ ਉਹਨਾਂ ਦਾ ਵੀ ਸਵਾਗਤ ਹੈ ਜੀ ਤੇ ਸਭ ਤੋਂ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ ਹੈ ਜੀ ਜਿਹੜੇ ਉਮੀਦਵਾਰਾਂ ਨੂੰ ਅੱਜ ਮੁੱਖ ਮੰਤਰੀ ਸਾਹਿਬ ਦੇ ਵੱਲੋਂ